ਕੌਣ ਆਰਤੀ ਰਾਜਪੂਤ? ਨਾਮ ਸੁਣਿਆ ਥੋੜੇ ਦਿਨ ਪਹਿਲਾਂ ਪਹਿਲਾਂ ਹੀ ਸੁਣਿਆ ਲੱਗਦਾ ਨਾਮ, ਕੋਈ ਬਹੁਤ ਪੁਰਾਣਾ ਨਾਮ ਤੇ ਨਹੀਂ ਅਕਾਲੀ ਦਲ ਦੇ ਵਿੱਚ।
ਹੂੰ
ਤੁਹਾਨੂੰ ਸਵਾਲ ਕੋਈ ਪੱਤਰਕਾਰ ਪੰਜਾਬੀ ਦੇ ਵਿੱਚ ਕਰਦਾ, ਜਵਾਬ ਤੁਸੀਂ ਹਿੰਦੀ ਦੇ ਵਿੱਚ ਦਿੰਦੇ ਹੋ।
ਹੂੰ
ਪਹਿਲੇ ਪੰਜਾਬੀ ਬੋਲੀ ਤਾਂ ਸਿੱਖ ਲਓ। ਤੁਸੀਂ ਕੌਂਸਲਰ ਦੀ ਚੋਣ ਤਾਂ ਜਿੱਤ ਲਓ, ਤੁਸੀਂ ਐਮਐਲਏ ਦੀ ਟਿਕਟ ਮੰਗਣ ਲੱਗ ਪਏ ਹੋ।
ਹੂੰ ਹੂੰ
ਕੱਲ ਆਰਤੀ ਜੀ ਜਿਹੜੀ ਗੱਲ ਕਰ ਰਹੇ ਨੇ, ਬਾਰ-ਬਾਰ ਆਪਣੇ ਆਪ ਨੂੰ ਹਾਈਲਾਈਟ ਕਰਾ ਰਹੇ ਨੇ।
ਹੂੰ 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 ਹੂੰ
ਦੇਖੋ, ਹਰ ਬੰਦੇ ਨੂੰ ਪਰਸਨਲ ਮੈਸੇਜ ਪਾ ਰਹੇ ਨੇ, ਕੋਈ ਆਪਣੀ ਖਬਰ ਲਵਾਉਂਦੇ ਨੇ, ਪਰਸਨਲ ਮੈਸੇਜ ਪਾ ਰਹੇ ਨੇ, ਉਹਦਾ ਕੀ ਮਤਲਬ ਬਣਦਾ ਵਾ?
ਹੂੰ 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 ਹੂੰ
ਤੇ ਅਕਾਲੀ ਦਲ ਦਾ ਸਿਧਾਂਤ ਕੀ ਹੈ, ਉਹਨਾਂ ਨੂੰ ਪੁੱਛਿਆ ਜਾਵੇ।
ਹੂੰ ਹੂੰ
ਅਕਾਲੀ ਦਲ ਕਦੋਂ ਆਪਾਂ ਜੁਆਇਨ ਕੀਤੀ?
ਹੂੰ
ਅਕਾਲੀ ਦਲ ਲਈ ਮੈਂਬਰਸ਼ਿਪ ਆਪਣੇ ਕੋਲ ਫਾਰਮ, ਮੁੱਢਲੇ ਮੈਂਬਰਸ਼ਿਪ ਦਾ ਫਾਰਮ ਭਰਿਆ ਤੂੰ? ਅਕਾਲੀ ਪਰਿਵਾਰ 'ਚ ਜੇ ਸਾਡੇ ਆਰਤੀ ਭੈਣ ਜੀ ਆਏ ਨੇ ਤੇ ਅਕਾਲੀ ਪਰਿਵਾਰ ਦੇ ਸਿਧਾਂਤ ਦੇ ਨਾਲ ਤੇ ਅਕਾਲੀਆਂ ਦੇ ਆਪਣਾ ਕਲਚਰ ਨੂੰ ਅਡਾਪਟ ਕਰਕੇ ਚੱਲਣਾ ਤੇ ਸਿੱਖਣ।
ਹੂੰ ਹੂੰ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਖਾਸੇ ਮਾਹੌਲ ਸਰਗਰਮਾਏ ਪਏ ਹੈ ਇਸ ਵੇਲੇ ਆਰਤੀ ਰਾਜਪੂਤ ਦੇ ਵੱਲੋਂ। ਆਰਤੀ ਰਾਜਪੂਤ ਜਿਹੜੇ ਕਿ ਇਸਤਰੀ ਅਕਾਲੀ ਦਲ ਦੇ ਮੀਤ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਬੀਬੀ ਜਗੀਰ ਕੌਰ ਦੇ ਉੱਤੇ। ਬੀਬੀ ਜਗੀਰ ਕੌਰ ਜਿਹੜੇ ਕਿ ਇਸਤਰੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਔਰ ਆਰਤੀ ਰਾਜਪੂਤ ਨੇ ਸਿੱਧੇ ਸਵਾਲ ਖੜੇ ਕੀਤੇ ਨੇ। ਕਹਿੰਦੇ ਨੇ ਕਿ ਅਕਾਲੀ ਦਲ ਦੀ ਜਿਹੜੀ ਉਮੀਦਵਾਰ ਦੀ ਚੋਣ ਸੀਗੀ ਉਹ ਸਹੀ ਤਰ੍ਹਾਂ ਨਾਲ ਨਹੀਂ ਹੋਈ। ਆਖਿਰਕਾਰ ਕੀ ਇਹੋ ਜਿਹੇ ਮਸਲੇ ਸੀਗੇ, ਕਿਉਂ ਇਦਾਂ ਦੇ ਇਲਜ਼ਾਮ ਲਗਾਏ ਗਏ ਨੇ, ਉਹ ਵੀ ਇੱਕ ਮੀਤ ਪ੍ਰਧਾਨ ਦੇ ਵੱਲੋਂ ਅਕਾਲੀ ਦਲ ਦੇ ਇਸਤਰੀ ਵਿੰਗ ਦੇ ਸਾਬਕਾ ਪ੍ਰਧਾਨ ਦੇ ਉੱਤੇ ਸਿੱਧੇ ਇਲਜ਼ਾਮ। ਔਰ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਆਖਿਰਕਾਰ ਇਹਦੇ ਪਿਛਲੀ ਕਹਾਣੀ ਕੀ ਹੈ, ਕਿਉਂ ਇਸ ਤਰ੍ਹਾਂ ਸਭ ਕੁਝ ਹੋਇਆ ਔਰ ਅਕਾਲੀ ਦਲ ਇਸ ਬਾਰੇ ਕੀ ਸੋਚਦਾ ਹੈ, ਕਿਉਂਕਿ ਹਾਲਾਤ ਜਿਹੜੇ ਨੇ ਉਹ ਅੰਦਰੂਨ ਸਥਿਤੀ ਗਰਮਾਈ ਹੋਈ ਹੈ ਅਕਾਲੀ ਦਲ ਦੀ, ਉਸ ਬਾਰੇ ਜਾਣਕਾਰੀ ਲੈਣੀ ਬਹੁਤ ਜ਼ਰੂਰੀ ਹੈ। ਫਿਲਹਾਲ ਸਾਡੇ ਨਾਲ ਜੋ ਸ਼ਖਸ ਮੌਜੂਦ ਨੇ ਉਹ ਅਕਾਲੀ ਦਲ ਦੇ IT wing ਦੇ ਪ੍ਰਧਾਨ ਨੇ ਔਰ ਉਹਨਾਂ ਦਾ ਨਾਮ ਰਾਜਾ ਪ੍ਰਵਿੰਦਰ ਸਿੰਘ। ਸਾਡੇ ਨਾਲ ਗੱਲਬਾਤ ਕਰਨ ਲਈ ਰਾਈ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਆਰਤੀ ਰਾਜਪੂਤ ਜਿਹੜੇ ਮਹਿਲਾ ਵਿੰਗ ਦੇ ਇਸਤਰੀ ਵਿੰਗ ਦੇ ਪ੍ਰਧਾਨ ਹੈਗੇ ਨੇ, ਪ੍ਰਧਾਨ ਹੈਗੇ ਨੇ, ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਬੀਬੀ ਜਗੀਰ ਕੌਰ ਨੇ ਜਿਹੜੀ ਚੋਣ ਕੀਤੀ ਹੈ ਜਾਂ ਹੁਣ ਜਿਹੜਾ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ ਬਾਅਦ ਦੇ ਵਿੱਚ ਕਿ ਸਾਨੂੰ ਵੋਟਾਂ ਦੇ ਨਾਲ ਕੋਈ ਮਤਲਬ ਨਹੀਂ ਹੈਗਾ, ਉਹਦੇ ਵਿੱਚ ਕੁਝ ਵਿਵਾਦ ਖੜਾ ਹੋ ਰਿਹਾ, ਕਿਸ ਤਰ੍ਹਾਂ ਦੇਖ ਰਹੇ ਹੋ?
ਵੋਟਾਂ ਨਾਲ ਮਤਲਬ ਤਾਂ ਹੈ, ਕਹਿਣ ਦਾ ਭਾਵ ਏਦਾਂ ਸੀਗਾ ਕਿ ਉਹਨਾਂ ਦਾ ਇਹ ਭਾਵ ਹੈ ਕਿ ਦੇਖੋ, ਜਿਹੜੀ ਚੋਣ ਆ ਉਹ ਸਾਰਿਆਂ ਦੇ ਡਾਟਾ ਦੇ ਆਧਾਰ ਤੇ ਹੋਈ ਹੈ।
ਹੂੰ ਹੂੰ
ਪੁਰਾਣਾ ਡਾਟਾ ਸਾਰਾ ਦੇਖਿਆ ਜਾਂਦਾ, ਸਭ ਸਾਰੇ ਕੈਂਡੀਡੇਟਾਂ ਦੀ ਇੰਟਰਵਿਊ ਹੋਈ ਆ।
ਹੂੰ
ਦੇਖੋ, ਤਿੰਨ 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 ਜਣਿਆਂ ਦੀ ਸਾਡੀ ਕਮੇਟੀ ਬਣੀ ਸੀਗੀ, ਜਿਹਦੇ ਚ ਬੀਬੀ ਜਗੀਰ ਕੌਰ ਜੀ, ਗੁਰਪ੍ਰਤਾਪ ਸਿੰਘ ਵਡਾਲਾ ਜੀ ਤੇ ਡਾਕਟਰ ਸੁਖੀ, ਜਿਹੜੇ ਕਿ ਉਹਨਾਂ ਨੂੰ ਇਸ ਕਮੇਟੀ ਦਾ ਬਣਾਇਆ ਗਿਆ ਸੀ ਵੀ ਚੋਣ ਤੁਸੀਂ ਕਰਨੀ ਹੈ ਕੈਂਡੀਡੇਟ ਦੀ।
ਹੂੰ
ਇਹਦੇ ਵਿੱਚ ਭਜਨ ਲਾਲ ਜੀ ਨੇ, ਸੁਭਾਸ਼ ਸੋਂਧੀ ਜੀ ਨੇ, ਆਪਣਾ ਸੁਰਜੀਤ ਕੌਰ ਜੀ ਦੇ ਪਰਿਵਾਰ ਚੋਂ, ਤੇ ਆਰਤੀ ਰਾਜਪੂਤ ਵੀ ਜਿਹੜੇ ਕਿ ਸ਼ਾਇਦ ਕੈਂਡੀਡੇਟ ਦੀ ਲਾਈਨ ਦੇ ਵਿੱਚ ਸੀਗੇ, ਇਹਨਾਂ ਨੇ ਵੀ ਆਪਣੇ ਆਪਣੇ ਇੰਟਰਵਿਊ ਦਿੱਤੇ ਨੇ।
ਹੂੰ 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 ਹੂੰ
ਉਸ ਖਾਕੇ ਦੇ ਵਿੱਚੋਂ ਜੋ ਤਿਆਰ ਹੁੰਦਾ ਉਸ ਤਰੀਕੇ ਨਾਲ ਤਿਆਰ ਹੋਇਆ। ਦੇਖੋ, ਆਪਾਂ ਕਿਹਾ ਜਾਵੇ ਕਿਸੇ ਕਿ ਸੁਰਜੀਤ ਕੌਰ ਜੀ ਦੀ ਚੋਣ ਗਲਤ ਹੋਈ ਹੈ, ਇੱਕ ਟਕਸਾਲੀ ਪਰਿਵਾਰ ਹੈ, ਉਹਨਾਂ ਦੇ ਹਸਬੰਡ ਦੇ ਖੁਦ ਬਾਦਲ ਸਾਹਿਬ ਦੇ ਨਾਲ ਜੇਲ੍ਹ ਕੱਟੀ ਆ, ਖੁਦ ਉਹ ਕੌਂਸਲਰ ਰਹਿ ਚੁੱਕੇ ਨੇ।
ਹੂੰ ਹੂੰ
ਮੈਡਮ ਬੀਬੀ ਸੁਰਜੀਤ ਕੌਰ ਜਿਹੜੇ ਨੇ, ਉਹ ਵੀ ਖੁਦ ਜਿਹੜੇ ਕਿ ਦੋ ਵਾਰ ਦੇ ਕੌਂਸਲਰ ਹੈਗੇ ਨੇ। ਆਪਾਂ ਕਿਹਾ ਜਾਵੇ ਕਿ ਬੇਸਲੈਸ ਹੈ ਕੋਈ, ਇਦਾਂ ਦਾ ਕੁਝ ਨਹੀਂ ਹੈਗਾ, ਠੀਕ ਹੈ ਨਾ?
ਮੈਂ ਸਵਾਲ ਉੱਥੇ ਵੀ ਜਾ ਕੇ ਖੜਦਾ ਜਦੋਂ ਇੱਕ ਚੈਨਲ ਦੇ ਵੱਲੋਂ ਬੀਬੀ ਜੀ ਦੀ ਇੰਟਰਵਿਊ ਕੀਤੀ ਜਾਂਦੀ ਹੈ ਤਾਂ ਉਸ ਵੇਲੇ ਉਹ ਉਹ ਪੋਰਸ਼ਨ ਦੇ ਵਿੱਚ ਨਾ ਬਿਆਨ ਦੇ ਦਿੱਤਾ ਜਾਂਦਾ ਬੀਬੀ ਜੀ ਵੱਲੋਂ ਕਿ ਵੋਟਾਂ ਪੈਂਦੀਆਂ, ਕਿੰਨੀਆਂ ਪੈਂਦੀਆਂ, ਉਹਨਾਂ ਨਾਲ ਸਾਨੂੰ ਕੋਈ ਮਤਲਬ ਨਹੀਂ ਹੈ। ਉਹਦਾ ਮਤਲਬ ਕੀ ਸੀਗਾ ਫਿਰ, ਉਹ ਵੀ ਸਮਝਾਇਓ।
ਕਹਿਣ ਦਾ ਭਾਵ ਇਹੀ ਹੈ ਕਿ ਸੰਗਤ ਨੇ ਵੋਟ ਪਾਣੀ ਹੈ, ਠੀਕ ਹੈ ਨਾ? ਕਿੰਨੀਆਂ ਵੋਟਾਂ ਪੈਂਦੀਆਂ, ਕਿੱਦਾਂ ਪੈਂਦੀਆਂ ਵਾ, ਉਹ ਤਾਂ ਇੱਕ ਬਾਅਦ ਚ ਡਿਸਾਈਡ ਹੁੰਦਾ ਨਾ। ਆਪਾਂ ਪਹਿਲੇ ਦਿਨ ਚ ਹੀ ਕਹਿ ਦਈਏ ਕਿ ਸਾਨੂੰ ਵੋਟਾਂ ਪੈ ਜਾਣੀਆਂ, ਇਹ ਸੀਟ ਜਿੱਤ ਕੇ ਜੀ, ਇੰਨਾ ਕੌਨਫੀਡੈਂਸ ਲੈ ਕੇ ਚੱਲਣ ਵਾਲੀ ਗੱਲ ਨਹੀਂ ਹੁੰਦੀ। ਇਹ ਹੁੰਦਾ ਕਿ ਆਪਾਂ ਉਤਰੇ ਆ ਮੈਦਾਨ ਦੇ ਵਿੱਚ ਤੇ ਕਿਸ ਤਰ੍ਹਾਂ ਵੋਟ ਪੈਂਦੀ ਹੈ, ਕਿਸ ਤਰ੍ਹਾਂ ਨਹੀਂ ਪੈਂਦੀ। ਉਹ ਦੂਸਰਾ ਗੱਲ, ਆਰਤੀ ਜੀ ਜਿਹੜੀ ਗੱਲ ਕਰ ਰਹੇ ਨੇ, ਬਾਰ-ਬਾਰ ਆਪਣੇ ਆਪ ਨੂੰ ਹਾਈਲਾਈਟ ਕਰਾ ਰਹੇ ਨੇ। ਦੇਖੋ, ਹਰ ਬੰਦੇ ਨੂੰ ਉਹ ਕੀ ਕਰ ਰਹੇ ਨੇ, ਪਰਸਨਲ ਮੈਸੇਜ ਪਾ ਰਹੇ ਨੇ, ਕੋਈ ਆਪਣੀ ਖਬਰ ਲਵਾਉਂਦੇ ਨੇ, ਪਰਸਨਲ ਮੈਸੇਜ ਪਾ ਰਹੇ ਨੇ, ਉਹਦਾ ਕੀ ਮਤਲਬ ਬਣਦਾ ਵਾ? ਠੀਕ ਹੈ। ਸੈਕਿੰਡ ਵਨ, ਅਕਾਲੀ ਦਲ ਦਾ ਸਿਧਾਂਤ ਕੀ ਹੈ, ਉਹਨਾਂ ਨੂੰ ਪੁੱਛਿਆ ਜਾਵੇ। ਅਕਾਲੀ ਦਲ ਕਦੋਂ ਆਪਾਂ ਜੁਆਇਨ ਕੀਤੀ? ਅਕਾਲੀ ਦਲ ਦੀ ਮੈਂਬਰਸ਼ਿਪ ਆਪਣੇ ਕੋਲ ਫਾਰਮ, ਮੁੱਢਲੇ ਮੈਂਬਰਸ਼ਿਪ ਦਾ ਫਾਰਮ ਭਰਿਆ ਤੁਸੀਂ? ਕੌਣ ਆਰਤੀ ਰਾਜਪੂਤ? ਨਾਮ ਸੁਣਿਆ ਥੋੜੇ ਦਿਨ ਪਹਿਲਾਂ ਪਹਿਲਾਂ ਹੀ ਸੁਣਿਆ ਲੱਗਦਾ ਨਾਮ, ਕੋਈ ਬਹੁਤ ਪੁਰਾਣਾ ਨਾਮ ਤੇ ਨਹੀਂ ਅਕਾਲੀ ਦਲ ਦੇ ਵਿੱਚ। ਆਰਤੀ ਰਾਜਪੂਤ, ਆਰਤੀ ਰਾਜਪੂਤ ਥੋੜੇ ਦਿਨਾਂ ਤੋਂ ਹੋ ਰਹੀ ਹੈ। ਕੌਣ ਆਰਤੀ ਰਾਜਪੂਤ? ਮੈਂ ਇਹੀ ਤਾਂ ਕਹਿੰਦਾ ਹੈ ਕੌਣ ਆਰਤੀ ਰਾਜਪੂਤ? ਠੀਕ ਹੈ। ਅਕਾਲੀ ਦਲ ਦਾ ਸਿਧਾਂਤ ਕੀ ਹੈ? ਅਕਾਲੀ ਦਲ ਦੇ ਟਕਸਾਲੀ ਪਰਿਵਾਰ ਕੀ ਹੁੰਦੇ ਨੇ? ਅਕਾਲੀ ਦਲ ਦਾ ਕਲਚਰ ਕੀ ਹੈ? ਅਕਾਲੀ ਦਲ ਵਾਲੇ ਪਹਿਲੇ ਜਾਣ ਤਾਂ ਲਓ। ਤੁਹਾਨੂੰ ਸਵਾਲ ਕੋਈ ਪੱਤਰਕਾਰ ਪੰਜਾਬੀ ਦੇ ਵਿੱਚ ਕਰਦਾ, ਜਵਾਬ ਤੁਸੀਂ ਹਿੰਦੂ ਦੇ ਹਿੰਦੀ ਦੇ ਵਿੱਚ ਦਿੰਦੇ ਹੋ। ਪਹਿਲੇ ਪੰਜਾਬੀ ਬੋਲੀ ਤਾਂ ਸਿੱਖ ਲਓ ਬੀਬੀ ਜੀ। ਜੇ ਤੁਸੀਂ ਸਾਡੇ ਵਿੱਚ ਆਏ ਹੋ, ਤੁਹਾਡਾ ਜੀ ਸਤਿਕਾਰ ਹੈ, ਅਸੀਂ ਤੁਹਾਡੇ ਭੈਣਾਂ ਵਾਂਗੂ ਰੱਖਿਆ ਵਾ ਔਰ ਭੈਣਾਂ ਵਾਂਗੂ ਹੀ ਰੱਖਣਾ ਵਾ। ਸਾਡੀ ਸਾਡੀ ਵੱਡੀ ਭੈਣ ਹੋ ਚਾਹੇ ਸਾਡੀ ਛੋਟੀ ਭੈਣ ਹੋਵੋ, ਅਸੀਂ ਤੁਹਾਨੂੰ ਪੰਜਾਬੀ ਸਿਖਾਵਾਂਗੇ, ਤੁਹਾਨੂੰ ਅਕਾਲੀ ਦਲ ਦੇ ਨਾਲ ਹੀ ਪੌੜੀ ਦਰ ਪੌੜੀ ਉੱਪਰ ਲੈ ਕੇ ਜਾਵਾਂਗੇ। ਜੇ ਸਮਾਂ ਬਹੁਤ ਪਿਆ, ਤੁਸੀਂ ਕੌਂਸਲਰ ਦੀ ਚੋਣ ਤਾਂ ਜਿੱਤ ਲਓ, ਤੁਸੀਂ ਐਮਐਲਏ ਦੀ ਟਿਕਟ ਮੰਗਣ ਲੱਗ ਪਏ ਹੋ। ਜਿਹਨਾਂ ਨੂੰ ਕੌਂਸਲਰ ਦੀ ਟਿਕਟ ਮਿਲੀ, ਜਿਹਨਾਂ ਨੂੰ ਇਸ ਟਾਈਮ ਐਮਐਲਏ ਦੀ ਜਿਮਨੀ ਚੋਣ ਦੇ ਵੀ ਟਿਕਟ ਮਿਲੀ ਆ, ਉਹ ਬੀਬੀ ਜੀ ਦੋ ਵਾਰੀ ਐਮਸੀ ਵੀ ਰਹਿ ਚੁੱਕੇ ਨੇ, ਉਹਨਾਂ ਦਾ ਪਰਿਵਾਰ ਵੀ ਰਹਿ ਚੁੱਕਾ ਵਾ ਟਕਸਾਲੀ ਪਰਿਵਾਰ। ਤੁਸੀਂ ਬੀਬੀ ਜੀ ਇੱਕ ਵਾਰੀ ਅਕਾਲੀ ਦਲ ਦੀ ਹੁਣ ਚੋਣਾਂ ਆਣੀਆਂ ਨੇ ਐਮਸੀ ਦੀਆਂ, ਪਤਾ ਨਹੀਂ ਮੈਨੂੰ ਆਪ ਨੂੰ ਨਹੀਂ ਪਤਾ ਕਿ ਉਹ ਸਰਕਾਰ ਨੇ ਕਦੋਂ ਕਰਾਣੀਆਂ ਨੇ। ਢਾਈ ਸਾਲ ਤਾਂ ਸਰਕਾਰ ਬੀਤੀ ਨੂੰ ਵੀ ਹੋ ਗਏ ਨੇ, ਥਾਂ ਥਾਂ ਕੂੜੇ ਦੇ ਢੇਰ ਨੇ। ਮੈਂ ਇਸ ਗੱਲ ਨੂੰ ਵਿੱਚੇ ਲਿਆਉਣਾ ਚਾਹੁੰਦਾ ਵਾਂ। ਪਾਣੀ ਦੀ ਬੜੀ ਕਿੱਲਤ ਆ ਰਹੀ ਹੈ, ਲਾਈਟਾਂ ਸਟਰੀਟ ਲਾਈਟਾਂ ਬੰਦ ਨੇ, ਸੜਕਾਂ ਗਲੀਆਂ ਟੁੱਟੀਆਂ ਹੋਈਆਂ ਨੇ। ਮੈਂ ਇਸ ਗੱਲ ਨੂੰ ਵੀ ਸਰਕਾਰ ਨੂੰ ਵੀ ਇਸ ਗੱਲ ਦੇ ਵਿੱਚੋਂ ਭਗਵੰਤ ਮਾਨ ਸਰਕਾਰ ਨੂੰ ਵੀ ਕਹਿਣਾ ਚਾਹਾਂਗਾ ਕਿ ਉਹ ਵੀ ਸ਼ਹਿਰ ਦੇ ਵਿੱਚ ਧਿਆਨ ਦੇਣ।
ਅੱਛਾ, ਉਹਨਾਂ ਨੇ ਇਹ ਵੀ ਗੱਲ ਕਹੀ ਸੀਗੀ ਕਿ ਜਿਹੜੀ ਖਾਸ ਕਰਕੇ ਚੋਣ ਹੈਗੀ ਹੈ, ਇਸ ਚੋਣ ਦੇ ਨਾਲ ਅਕਾਲੀ ਦਲ ਨੂੰ ਕੋਈ ਫਾਇਦਾ ਸ਼ਾਇਦ ਨਾ ਹੋਵੇ, ਕਿਉਂਕਿ ਇਹ ਹਾਲਾਤ ਜਿਹੜੇ ਬਣੇ ਹੋਏ ਨੇ ਕਿ ਉਹਨਾਂ ਸ਼ਾਇਦ ਰਸੂਖ ਨਹੀਂ ਹੈਗਾ ਬੀਬੀ। ਤੁਸੀਂ ਬਿਲਕੁਲ ਕਿਹਾ ਹੈ ਕਿ ਉਹ ਟਕਸਾਲੀ ਪਰਿਵਾਰ ਹੈਗਾ, ਪਰ ਉਹ ਇਹ ਵੀ ਗੱਲਾਂ ਚੱਲਦੀਆਂ ਪਈਆਂ ਕਿ ਉਹਨਾਂ ਰਸੂਖ ਰੱਖ ਨਹੀਂ ਪਾ ਰਹੇ।
ਪਤਾ ਕੀ ਗੱਲ ਹੁੰਦੀ ਹੈ ਵੀਰੇ, ਇੱਕ ਲੇਡੀਜ਼ ਨਾ ਲੇਡੀਜ਼ ਜਿਹੜੀ ਇੱਕ ਲੇਡੀਜ਼ ਤੇ ਇੱਕ ਜੈਂਟਸ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਲੇਡੀਜ਼ ਜਿਹੜੀ ਹੈ ਨਾ, ਉਹ ਆਪਾਂ ਕਹੀਏ ਵੀ ਜੈਂਟਸ ਵਾਂਗੂ ਹਰ ਥਾਂ ਨਹੀਂ ਜਾਂਦੀ ਨਾ। ਉਹ ਲੇਡੀਜ਼ ਆਪਣੇ ਤਰੀਕੇ ਨਾਲ ਚੱਲਦੀ ਹੁੰਦੀ ਆ, ਆਪਣੇ ਤਰੀਕੇ ਨਾਲ ਜਾਣਾ। ਤੁਸੀਂ ਹੁਣ ਵੀ ਦੇਖੋ, ਜਿੰਨੇ ਮੈਂ ਕਿਹਾ ਕੌਂਸਲਰ ਰਹਿ ਚੁੱਕੇ ਨੇ ਜਾਂ ਲੇਡੀਜ਼ ਕੌਂਸਲਰ ਨੇ, ਮੋਸਟਲੀ ਉਹਨਾਂ ਦੇ ਪਤੀ ਹੀ ਇੱਥੇ ਕੰਮ ਕਰਾਉਣ ਲਈ ਆਉਂਦੇ ਆ ਕਾਰਪੋਰੇਸ਼ਨ ਦੇ ਵਿੱਚ। ਤਾਂ
ਹੂੰ।
ਅੱਛਾ, ਇਹ ਇਹਦੇ ਨਾਲ ਮੈਂ ਆ ਵੀ ਪੁੱਛਣਾ ਚਾਹੁੰਦਾ ਹਾਂ ਕਿ ਉਹਨਾਂ ਨੇ ਆਪਣੀ ਵੀ ਦਾਅਵੇਦਾਰੀ ਰੱਖੀ ਸੀ ਕਿ ਮੈਂ ਆਪ ਲੜਨਾ ਚਾਹੁੰਦੀ ਹਾਂ, ਔਰ ਇੱਥੋਂ ਕਹਿੰਦੇ ਕਿ ਖਾਸੇ ਮੇਰੇ ਫਾਲੋਅਰਸ ਵੀ ਹੈਗੇ, ਮੇਰੇ ਨਾਲ ਮੇਰੇ ਲੋਕ ਜੁੜੇ ਹੋਏ ਨੇ ਜਿਹੜੇ ਮੈਨੂੰ ਵੋਟ ਪਾਉਣਗੇ। ਉਹ ਆਪਣੀ ਦਾਅਵੇਦਾਰੀ ਵੀ ਨਾਲ ਹੀ ਰੱਖਦੇ ਪਏ ਸੀ, ਸ਼ਾਇਦ ਤਾਂ ਕਰਕੇ ਸ਼ਾਇਦ ਗੁੱਸੇ ਦੇ ਵਿੱਚ ਨੇ ਕਿਉਂਕਿ ਉਹਨਾਂ ਨੂੰ ਨਹੀਂ।
ਦੇਖੋ ਜੀ, ਉਹਨਾਂ ਦਾ ਇੰਟਰਵਿਊ ਹੋਇਆ, ਉਹ ਦਾਅਵੇਦਾਰੀ ਰੱਖ ਰਹੇ ਸੀਗੇ, ਨਹੀਂ ਕੈਪੇਬਲ ਲੱਗੇ ਜਾਂ ਜਿੱਦਾਂ ਵੀ ਹੈ। ਜੇ ਉਹ ਕਹਿੰਦੇ ਨੇ ਕਿ ਮੇਰੇ ਫੋਲੋਅਰਸ ਇੱਥੇ ਨੇ, ਤੇ ਉਹ ਅਕਾਲੀ ਦਲ ਦੇ ਉਹਨਾਂ ਫੋਲੋਅਰਸ ਉਹਨਾਂ ਆਪਣੇ ਫੋਲੋਅਰਸ ਨੂੰ ਅਕਾਲੀ ਦਲ ਦੇ ਨਾਲ ਲੈ ਕੇ ਚੱਲਣ।
ਹੂੰ
ਆਉਣ ਵਾਲੇ ਟਾਈਮ 'ਚ ਸੁਰਜੀਤ ਕੌਰ ਜੀ ਜਿੱਤੇ ਨੇ, ਆਉਣ ਵਾਲੇ ਟਾਈਮ 'ਚ ਫਿਰ ਫਿਰ ਤੇ ਢਾਈ ਸਾਲ ਬਾਅਦ ਚੋਣਾਂ ਹੋਣੀਆਂ ਨੇ, ਇਹ ਏਰੀਆ ਤੁਹਾਨੂੰ ਹੀ ਦੇ ਦਾਂਗੇ।
ਹੂੰ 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 ਔਰ ਵਿੱਚ ਗੱਲ ਉਹ ਵੀ ਚੱਕੀ ਗਈ ਜਿਹੜੀ ਬੀਬੀ ਜਗੀਰ ਕੌਰ ਜੀ ਤੇ ਚਰਨਜੀਤ ਸਿੰਘ ਚੰਨੀ ਦੇ ਵਿੱਚ ਜਿਹੜਾ ਉਹ ਇਨਸੀਡੈਂਟ ਵਾਪਰਿਆ ਸੀਗਾ, ਜਿਸ ਨੂੰ ਲੈ ਕੇ ਖਾਸਾ ਵਿਵਾਦ ਭਖਿਆ ਸੀਗਾ ਲੋਕ ਸਭਾ ਇਲੈਕਸ਼ਨ ਦੇ ਵਿੱਚ। ਉਹ ਕਹਿੰਦੇ ਕਿ ਉਸ ਵੇਲੇ ਵੀ ਬੀਬੀ ਜੀ ਨੇ ਪਹਿਲਾਂ ਕੁਝ ਹੋਰ ਉਹਨਾਂ ਦਾ ਹਿਸਾਬ ਸੀਗਾ ਤੇ ਮੁੜ ਕੇ ਉਹਨਾਂ ਨੇ ਆਪਣੀ ਗੱਲ ਬਦਲ ਲਈ ਔਰ ਬੜੀ ਮੱਧਮ ਜੀ ਕਰਤੀ ਗੱਲ।
ਪਤਾ ਕੀ ਗੱਲ ਹੁੰਦੀ ਹੈ, ਇਹ ਗੱਲਾਂ ਨੂੰ ਘੁਮਾਉਣ ਦਾ ਚੱਕਰ ਹੈ, ਜਿੱਧਰ ਮਰਜ਼ੀ ਗੱਲ ਘੁਮਾਈ ਚਲੋ, ਗੱਲ ਘੁਮਾਉਣ ਨਾਲ ਨਹੀਂ ਕੁਝ ਹੋਣਾ।
ਹੂੰ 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 ਹੂੰ
ਦੇਖੋ, ਜੇ ਤੁਸੀਂ ਇੱਕ ਪਰਿਵਾਰ ਦੇ ਵਿੱਚ ਆਏ ਹੋ, ਅਕਾਲੀ ਪਰਿਵਾਰ 'ਚ ਜੇ ਸਾਡੇ ਆਰਤੀ ਭੈਣ ਜੀ ਆਏ ਨੇ, ਤੇ ਅਕਾਲੀ ਪਰਿਵਾਰ ਦੇ ਸਿਧਾਂਤ ਦੇ ਨਾਲ ਤੇ ਅਕਾਲੀਆਂ ਦੇ ਆਪਣਾ ਕਲਚਰ ਨੂੰ ਅਡਾਪਟ ਕਰਕੇ ਚੱਲਣਾ ਤੇ ਸਿੱਖਣ।
ਹੂੰ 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 ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਨਹੀਂ ਪਤਾ ਅਕਾਲੀ ਦਲ ਕਿੱਦਾਂ ਚੱਲਦਾ, ਇਹਦੀ ਕੀ ਰੂਪਰੇਖਾ ਹੈਗੀ ਹੈ?
ਮੇਰੇ ਹਿਸਾਬ ਨਾਲ ਤਾਂ ਹਜੇ ਤਾਂ ਬਹੁਤ ਲੋੜ ਪਈ ਹੈ ਸਿੱਖਣ ਦੀ, ਠੀਕ ਹੈ ਨਾ?
ਹੂੰ ਹੂੰ ਹੂੰ
ਤਿੰਨਾਂ ਮਹੀਨਿਆਂ 'ਚ ਤਾਂ ਮੇਰੇ ਹਿਸਾਬ ਨਾਲ ਉਹ ਜੇ ਅੱਸੀ ਵਾਰਡ ਨੇ ਤਾਂ ਅੱਸੀ ਕੌਂਸਲਰ ਨੂੰ ਨਹੀਂ ਮਿਲੇ ਹੋਣੇ, ਅੱਸੀ ਪਰਿਵਾਰ ਅਕਾਲੀ ਦਲ ਦੇ ਅੱਸੀ ਪਰਿਵਾਰਾਂ ਨੂੰ ਨਹੀਂ ਮਿਲੇ ਹੋਣੇ ਸਹੀ ਤਰੀਕੇ ਨਾਲ।
ਪਰ ਉਹ ਉਹ ਕਹਿੰਦੇ ਉਹ ਕਹਿੰਦੇ ਕਿ ਮੈਂ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਹੈ, ਮੈਂ ਉਹਨਾਂ ਦੀ ਸਪੋਰਟ ਦੇ ਵਿੱਚ ਔਰ ਪੂਰੀ ਮੇਰੀ ਸਪੋਰਟ ਤੁਹਾਨੂੰ।
ਇੱਦਾਂ ਤੇ ਮੈਂ ਵੀ ਸੁਖਬੀਰ ਸਿੰਘ ਬਾਦਲ ਜੀ ਦੀ ਸਪੋਰਟ ਦੇ ਨਾਲ ਹੈ, ਮੇਰਾ ਸਾਰਾ ਜਿੰਨਾ ਅਸੀਂ ਸਾਡਾ ਜਲੰਧਰ ਦੀ ਜਿੰਨੀ।
ਹੂੰ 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 ਹੂੰ
ਹਾਂ, ਮੇਰੀ ਇੱਕ ਬੇਨਤੀ ਹੋਰ ਹੈ ਜਲੰਧਰ ਦੇ ਜ਼ਿਲ੍ਹਾ ਪ੍ਰਧਾਨ ਕੁਲਵੰਤ ਸਿੰਘ ਮੰਨਣ ਜੀ ਨੂੰ ਕਿ ਉਹ ਖੁਦ ਇਹਨਾਂ ਨੂੰ ਟੈਕਲ ਕਰਨ ਔਰ ਇਹਨਾਂ ਨੂੰ ਸਮਝਾਉਣ ਵੀ ਇੱਦਾਂ ਦੀਆਂ ਗੱਲਾਂ ਨਹੀਂ ਸ਼ੋਭਦੀਆਂ।
ਹੂੰ ਹੂੰ ਹੂੰ
ਔਰ ਮੈਂ ਖੁਦ ਚਾਹਾਂਗਾ ਕਿ ਮੰਨਣ ਸਾਹਿਬ ਇੱਕ ਬਹੁਤ ਹੀ ਪੁਰਾਣੇ ਸੂਝਵਾਨ ਸਾਡੇ ਅਕਾਲੀ ਪਰਿਵਾਰ ਦੇ, ਮੈਂ ਖੁਦ ਉਹਨਾਂ ਕੋਲੋਂ ਬੜਾ ਕੁਝ ਸਿੱਖਦਾ ਵਾਂ, ਔਰ ਆਰਤੀ ਜੀ ਨੂੰ ਵੀ ਚਾਹੀਦਾ ਵਾ ਕਿ ਇਹਨਾਂ ਕੋਲੋਂ ਸਿੱਖਣ ਅਜੇ ਮੰਨਣ ਸਾਹਿਬ ਤੋਂ ਕਿ ਕੀ ਅਕਾਲੀ ਦਲ ਦਾ ਸਿਧਾਂਤ ਕੀ ਹੈ ਜਾਂ ਅਕਾਲੀ ਦਲ ਦੇ ਬਾਰੇ ਕੀ ਹੈਗਾ।
ਹੂੰ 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 ਹੂੰ।
Subscribe to One India channel and never miss an update.